ਭਾਰਤ ਵਿੱਚ ਅੱਜ ਵੀ ਕਈ ਥਾਵਾਂ ਤੇ ਕੁੜੀ ਅਤੇ ਮੁੰਡੇ ਦੇ ਰਿਸ਼ਤੇ ਨੂੰ ਸਮਾਜਿਕ ਤੌਰ ਤੇ ਸਵੀਕਾਰ ਨਹੀਂ ਕੀਤਾ ਜਾਂਦਾ। ਇਸ ਕਾਰਨ ਕਈ ਵਾਰ ਇਹ ਰਿਸ਼ਤੇ ਖੂਨੀ ਰੂਪ ਧਾਰਨ ਕਰ ਲੈਂਦੇ ਨੇ। ਅਜਿਹਾ ਹੀ ਇੱਕ ਮਾਮਲਾ ਦਹਿਲਾ ਦੇਣ ਵਾਲਾ ਸਰਹੱਦੀ ਖੇਤਰ ਕੋਹਲੀਆਂ ਦੇ ਵਿੱਚ ਸਾਹਮਣੇ ਆਇਆ, ਜਿੱਥੇ ਕਿ ਜਾਣਕਾਰੀ ਮੁਤਾਬਕ ਪਿੰਡ ਚੇਲਾ ਆਮਦਾ ਦਾ ਰਹਿਣ ਵਾਲਾ ਇੱਕ ਨੌਜਵਾਨ ਪਿਛਲੇ ਕਰੀਬ ਸੱਤ ਸਾਲਾਂ ਤੋਂ ਪਿੰਡ ਕੋਹਲੀਆਂ ਦੀ ਇੱਕ ਕੁੜੀ ਨਾਲ ਪ੍ਰੇਮ ਸੰਬੰਧ ਵਿੱਚ ਸੀ। ਦੋਵਾਂ ਦੇ ਰਿਸ਼ਤੇ ਬਾਰੇ ਜਦ ਕੁੜੀ ਦੇ ਪਰਿਵਾਰ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਨੌਜਵਾਨ ਨੂੰ ਆਪਣੇ ਘਰ ਬੁਲਾਇਆ। ਪਰਿਵਾਰ ਵੱਲੋਂ ਲਗਾਏ ਗਏ ਆਰੋਪਾਂ ਅਨੁਸਾਰ ਜਦ ਨੌਜਵਾਨ ਕੁੜੀ ਦੇ ਘਰ ਪਹੁੰਚਿਆ ਤਾਂ ਉਸ ਨੂੰ ਅੰਦਰ ਕੈਦ ਕਰਕੇ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ। ਮ੍ਰਿਤਕ ਨੇ ਫੋਨ ਰਾਹੀਂ ਆਪਣੇ ਪਿਤਾ ਨੂੰ ਇਸ ਸੰਬੰਧੀ ਜਾਣਕਾਰੀ ਵੀ ਦਿੱਤੀ, ਪਰੰਤੂ ਜਦ ਤੱਕ ਪਰਿਵਾਰ ਮੌਕੇ ਤੇ ਪਹੁੰਚਿਆ ਤਾਂ ਨੌਜਵਾਨ ਦੀ ਹਾਲਤ ਗੰਭੀਰ ਹੋ ਚੁੱਕੀ ਸੀ। ਨੌਜਵਾਨ ਨੂੰ ਤੁਰੰਤ ਇਲਾਜ ਲਈ ਪਠਾਨਕੋਟ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋਣ ਦਾ ਸਮਾਚਾਰ ਹੈ। ਮ੍ਰਿਤਕ ਦੇ ਪਰਿਵਾਰ ਨੇ ਦੱਸਿਆ ਕਿ ਉਹ ਉਹਨਾਂ ਦਾ ਇਕਲੌਤਾ ਪੁੱਤਰ ਸੀ, ਜੋ ਪਿਛਲੇ ਸੱਤ ਸਾਲਾਂ ਤੋਂ ਕੁੜੀ ਦੇ ਨਾਲ ਰਿਸ਼ਤੇ ਦੇ ਵਿੱਚ ਸੀ ਅਤੇ ਉਸ ਦੇ ਪਰਿਵਾਰ ਦੀ ਹਰ ਤਰ੍ਹਾਂ ਦੀ ਮਦਦ ਕਰਦਾ ਸੀ। ਪਰਿਵਾਰ ਨੇ ਕੁੜੀ ਦੇ ਪਰਿਵਾਰ ਤੇ ਸਿੱਧੇ ਤੌਰ ਤੇ ਕਤਲ ਦੇ ਆਰੋਪ ਲਗਾਏ ਨੇ। ਇਸ ਮੌਕੇ ਤੇ ਮ੍ਰਿਤਕ ਦੇ ਪਰਿਵਾਰ ਵੱਲੋਂ ਪੁਲਿਸ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਗਈ ਕਿ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰਕੇਸ਼ ਸ਼ਰਮਾ ਦੀ ਰਿਪੋਰਟ, ਪਠਾਨਕੋਟ।
ਕੀ ਨਾਮ ਆਪਣਾ ਤੇ ਕੀ ਗੱਲਬਾਤ?
ਮੇਰਾ ਨਾਮ ਰਘਵੀਰ ਹੈ ਜੀ, ਪਿੰਡ ਝੇਲਾ ਆਉਂਦਾ ਗੁਰਦਾਸਪੁਰ ਆ। ਉਹ ਮੇਰਾ ਭਤੀਜਾ ਸੀ ਜਿਹੜਾ ਇਹਨਾਂ ਨੇ ਕੋਲੀਆਂ ਸੱਦ ਕੇ ਤੇ ਮਾਰਿਆ ਗਿਆ। ਇਹਨਾਂ ਨੇ ਉਹਦੀ ਸੱਤ ਸਾਲ ਦੀ ਕਮਾਈ ਵੀ ਖਾਧੀ। ਇਹਨਾਂ ਨੇ ਵੀਹ ਪੱਚੀ ਹਜ਼ਾਰ ਰੁਪਈਆ ਹੁਣ ਵੀ ਥੋੜਾ ਇੱਕ ਦੋ ਦਿਨਾਂ ਦੇ ਵਿੱਚ ਹੀ ਲੈ ਕੇ ਤੇ ਖਰਚਿਆ ਗਿਆ ਤੇ ਮੁੜ ਕੇ ਉਹਨਾਂ ਨੂੰ ਧੋਖੇ ਨਾਲ ਸੱਦ ਕੇ ਤੇ ਮਨੂੰ ਮਾਰ ਦਿੱਤਾ। ਹਾਂਜੀ,
ਤੇ ਕੀ ਚਾਹੁੰਦੇ ਹੋ ਤੁਸੀਂ?
ਹੁਣ ਅਸੀਂ ਇਹੋ ਚਾਹੁੰਦੇ ਵੀ ਉਹਨਾਂ ਨੂੰ ਘੱਟੋ ਘੱਟ ਵੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇਨਸਾਫ ਫੇਰ ਹੀ ਮਿਲਦਾ ਜੀ, ਜੇ ਕੁਛ ਕਾਰਵਾਈ ਸਹੀ ਚੱਲ ਕਰੇ ਤੇ।
ਤੇ ਮੁੰਡਾ ਕੀ ਕੰਮ ਕਰਦਾ ਸੀ?
ਮੁੰਡਾ ਟਰੈਕਟਰ ਚਲਾਉਂਦਾ ਜੀ, ਮਜ਼ਦੂਰੀ ਕਰਦਾ ਜੀ।
ਬਾਬਾ ਜੀ, ਕੀ ਨਾਮ ਆਪਣਾ ਤੇ ਕੀ ਗੱਲਬਾਤ ਹੋਈ ਹੈ?
ਮੇਰਾ ਨਾਮ ਬਲਵਿੰਦਰ ਕੁਮਾਰ, ਮੈਂ ਝੇਲੇ ਦਾ ਰਹਿਣ ਵਾਲਾ ਵਾਂ ਤੇ ਰਾਜ ਕੁਮਾਰ ਦੀ ਕੁੜੀ ਹੈ ਕੋਲੀਆਂ ਤੋਂ।
ਸਾਕਸ਼ੀ ਉਹਦਾ ਨਾਮ ਆ ਤੇ ਇਹਨੇ ਘਰ ਸੱਦਿਆ, ਫੋਨ ਕਰਕੇ ਫੋਨ ਕਰਕੇ ਸੱਦਿਆ ਵਾ ਤੇ ਇਹਨਾਂ ਨੇ ਸਲਾਹ ਕਰਕੇ ਤੇ ਮੁੰਡੇ ਨੂੰ ਮਾਰਿਆ ਵਾ। ਤੇ ਮਾਰਨ ਤੋਂ ਪਹਿਲੇ ਪੰਜ ਦਸ ਮਿੰਟ ਪਹਿਲੇ ਮੁੰਡੇ ਨਾਲ ਮੇਰੀ ਗੱਲ ਹੋਈ ਆ। ਫਿਰ ਮੁੰਡੇ ਨੇ ਮੈਨੂੰ ਫੋਨ ਕਰਕੇ ਕਿਹਾ ਵਾ, ਡੈਡੀ, ਮੈਨੂੰ ਉਹਨਾਂ ਨੇ ਅੰਦਰ ਡੱਕ ਲਿਆ ਵਾ ਤੇ ਤੂੰ ਆ। ਤੇ ਜਦ ਮੈਂ ਗਿਆ ਵਾਂ ਤੇ ਅੱਗੇ ਜਾਂਦੇ ਨੇ ਉਹਨਾਂ ਨੇ ਮੁੰਡੇ ਨੂੰ ਮਾਰ ਤੋਂ ਮੁਕੇ ਸੁੱਟ ਦਿੱਤਾ ਆ। ਤੇ ਇਹਨਾਂ ਸੱਤ ਸਾਲ ਦੀ ਕਮਾਈ ਖਾਧੀ ਆ। ਕੁੜੀ ਨੂੰ ਪੰਜੀ ਹਜ਼ਾਰ ਰੁਪਏ ਦਾ ਮੋਬਾਈਲ ਲਾ ਕੇ ਦਿੱਤੇ ਦਾ ਵਾ ਔਰ ਕੱਪੜਾ ਲੱਤਾ, ਪੈਸੇ ਵੀ ਖਰਚਾ ਜਾਂਦਾ ਰਿਹਾ ਆ। ਜੋ ਜਿਹਦੀ ਜਿੱਦਾਂ ਹੀ ਡਿਮਾਂਡ ਹੋਈ, ਉਦਾਂ ਦਾ ਖਰਚੇ ਕਰਦਾ ਰਿਹਾ। ਤੇ ਕੱਲ ਵੀ ਇਹ ਮੇਰੇ ਕੋਲ ਪੰਜੀ ਹਜ਼ਾਰ ਰੁਪਏ ਨਗਦ ਕੈਸ਼ ਲੈ ਕੇ ਗਿਆ।
ਤੇ ਕੀ ਚਾਹੁੰਦੇ ਕਿ ਹੁਣ ਪੁਲਿਸ ਤੋਂ?
ਸਾਨੂੰ ਇਹ ਇਹੀ ਇਨਸਾਫ ਚਾਹੁੰਦੇ ਜੀ। ਮੇਰਾ ਘੱਟ- ਘੱਟੋ ਘੱਟ ਸਜ਼ਾ, ਇਹਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਆ। ਮੇਰਾ ਕੱਲਾ ਕੱਲਾ ਮੁੰਡਾ ਸੀ, ਮੈਂ ਤਾਂ ਉਜੜ ਗਿਆ ਵਾ।
ਕਿੰਨੇ ਸਾਲ ਦਾ ਬੱਚਾ ਸੀ?
ਚੌਵੀ ਸਾਲ ਦਾ ਬੱਚਾ ਮੇਰਾ।